ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੇਖਾ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਇੱਕ ਬੂਰੀ ਨੀਲੀ ਰਾਵੀ ਦਾ, ਬਾਕੀ ਦੀ ਡਿਟੇਲ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ। ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਬਸ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੋਗੜ ਮੈਂਬਰ ਲਿਖ ਲਿਓ।
ਪਿੰਡ ਜੀ?
ਪਿੰਡ ਸੇਖਾ ਕਲਾਂ,
ਤਹਿਸੀਲ ਤੇ ਜ਼ਿਲ੍ਹਾ ਜੀ?
ਮੋਗਾ।
ਠੀਕ ਹੈ ਜੀ।
ਹਾਂਜੀ।
ਆਪਣਾ ਘਰ ਬਾਈ ਕਿੱਥੇ ਰਹਿ ਜਾਂਦਾ ਪਿੰਡ 'ਚ ਜੀ?
ਆਪਣਾ ਘ- ਘਰ ਰਹਿ ਜਾਂਦਾ ਬਾਬੇ ਜੀਵਨ ਸਿੰਘ ਦੇ ਲਾਗੇ ਰਹਿ ਜਾਂਦਾ, ਹਾਂ ਹਾਂਜੀ ਹਾਂਜੀ ਹਾਂਜੀ।
ਗੁਰਦੁਆਰਾ ਸਾਹਿਬ ਦੇ ਨਾਲ ਰਹਿ ਜਾਂਦਾ ਜੀ। ਠੀਕ ਹੈ ਵੀਰੇ। ਘਰ ਦਾ ਹੀ ਹੈ ਜੀ ਪਸ਼ੂ?
ਹਾਂਜੀ, ਘਰ ਦਾ ਪਸ਼ੂ ਆ, ਘਰ ਦੀ ਝੋਟੀ ਆ।
ਠੀਕ ਆ।
ਹਾਂਜੀ, ਸੂਆ ਜੀ ਪਹਿਲਾ।
ਸੂਆ ਕਿੰਨਵਾਂ ਜੀ? ਸੂਆ ਪਹਿਲਾ ਜੀ।
ਹਾਂਜੀ ਹਾਂਜੀ, ਵੱਡੀ ਹੋ ਕੇ ਬਣੀ ਵੀ ਆ ਇਹ।
ਠੀਕ ਆ। ਵੱਡੀ ਹੋ ਕੇ ਬਣੀ ਹੈ ਜੀ ਇਹ? ਠੀਕ ਹੈ ਵੀਰੇ।
ਹਾਂਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਜੀ ਲੈ ਜੂਗੀ ਇਹ ਹਲੇ ਅੱਠ ਨੌ ਦਿਨ ਲੈ ਜੂਗੀ ਹਲੇ ਇਹ।
ਡੇਟ ਮੁਤਾਬਕ ਲੈ ਜਾਓ।
ਹਾਂ ਹਾਂ ਹਾਂ, ਡੇਟ ਡੇਟ ਮੁਤਾਬਕ।
ਬਾਕੀ ਚਲੋ ਦੋ ਚਾਰ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ।
ਹਾਂ, ਵੱਧ ਵੀ ਸਕਦੇ, ਘੱਟ ਵੀ ਸਕਦੇ, ਸੌਖਾ ਪਸ਼ੂ ਵੱਧ ਵੀ ਲਿਜਾ ਸਕਦਾ।
ਠੀਕ ਹੈ ਵੀਰੇ।
ਹਾਂਜੀ।
ਪਹਿਲੇ ਸੂਏ ਕਿੰਨਾ ਦੁੱਧ ਕੱਢ ਦੂ ਵੀਰੇ?
ਪਹਿਲੇ ਸੂਏ ਜੀ ਇਹਦੀ ਮਾਂ ਤਾਂ ਹੁਣ ਆਪਾਂ ਤਾਂ ਇਹ ਸੂਣੀ ਹੈ ਤੇ ਪਹਿਲੇ ਪਹਿਲੇ ਸੂਏ ਦੀ ਇਹਦੀ ਇਹਦੀ ਮਾਂ ਨੇ ਸਾਨੂੰ ਚੌਦਾਂ ਲੀਟਰ ਦੁੱਧ ਦਿੱਤਾ ਇਹਦੀ ਨਾਲ, ਅਸੀਂ ਹੱਥੀਂ ਚੋਇਆ ਉਹਦੇ।
ਹੂੰ ਅੰਦਾਜ਼ਾ। ਠੀਕ ਆ। ਇਹਦਾ ਸੇਵਾ ਸੰਭਾਲ ਦਾ ਜਿੰਨਾ ਅਗਲੀ ਸਾਂਭ ਅਗਲਾ ਸਾਂਭ ਲੂਗਾ।
ਹਾਂ, ਸਾਂਭ ਲਏ ਜੀ। ਹਾਂ, ਹੂੰ।
ਠੀਕ ਹੈ ਜੀ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਉਹਦੀ ਗਾਰੰਟੀ ਜੀ।
ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ, ਵਜਨ ਵਜੂਦ ਪੂਰਾ ਚੰਗਾ, ਫੁੱਲ ਸੰਭੀ ਪਲੀ ਆ ਜੀ। ਗੋਲ ਪਿੱਠ ਪੂੜਾ ਤੇ ਤੁਸੀਂ ਪਿੱਠ ਪੂੜੇ ਦੀ ਚੜਾਈ ਵੀ ਦੇਖ ਸਕਦੇ ਹੋ, ਲਗਭਗ ਦੋ ਢਾਈ ਫੁੱਟ ਵਾਂਗੂ ਦਾ ਇਹਦੀ ਚੜਾਈ ਆ ਜੀ। ਹਵਾਨਾ ਸੋਹਣਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ ਜੀ। ਚੜਾਈ ਪਿੱਠ ਪੂੜੇ ਦੀ ਹੱਦੋਂ ਜ਼ਿਆਦਾ ਜੀ, ਕਿਉਂਕਿ ਵੀਰ ਕੋਲ ਗਿਣਤੀ 'ਚ ਹੀ ਤਿੰਨ ਕੁ ਪਸ਼ੂ ਆ ਤੇ ਤਿੰਨਾਂ ਪਸ਼ੂਆਂ ਦੀ ਵੀਰੇ ਫੁੱਲ ਸਾਂਭ ਸੰਭਾਲ ਹੁੰਦੀ ਆ। ਜਦੋਂ ਪਸ਼ੂਆਂ ਦੀ ਗਿਣਤੀ ਵੱਧ ਜਾਂਦੀ ਆ, ਫਿਰ ਥੋੜੇ ਜਿਹੇ ਸਾਂਭਣੇ ਵੀ ਔਖੇ ਹੋ ਜਾਂਦੇ ਆ। ਬਾਕੀ ਮੱਝ 'ਚ ਬਰੀਕੀਆਂ ਬਹੁਤ ਨੇ, ਪਤਲੀ ਚਮੜੀ ਆ। ਹਵਾਨ ਬੰਨ ਦਿਓ ਜੀ। ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ। ਐਚ ਐਫ ਗਾਈਆਂ ਵਰਗਾ ਹਵਾਨਾ ਤਿਆਰ ਕਰੀ ਫਿਰਦੀ ਕਰਮ ਵਾਲੀ। ਤੇ ਹਜੇ ਬਾਈ ਦੱਸਦਾ ਕਿ ਡੇਟ ਮੁਤਾਬਕ ਦਿਨ ਪਏ ਆ ਅੱਠ ਤੋਂ ਨੌ, ਅੱਠ ਤੋਂ ਨੌ ਦਿਨਾਂ ਤੱਕ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਬਈ ਪੰਡਾ ਲਾ ਲੂ ਕਰਮ ਵਾਲੀ। ਆ ਜਿਹੜੀ ਢਿੱਲ ਤੁਹਾਨੂੰ ਦਿਖ ਰਹੀ ਆ, ਸਾਰੀ ਕਰਮ ਵਾਲੀ ਨੇ ਕੱਢ ਕੇ ਸੂਣਾ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਪਤਲਾ ਪਿੰਡਾ। ਬੂਰੀ ਤੇ ਤੁਸੀਂ ਕੰਮ ਕਰਨਾ ਬਰੀਡ ਤੇ ਤਾਂ ਤੋਹਫਾ ਹੀ ਆ ਤੁਹਾਡੇ ਵਾਸਤੇ, ਬੱਚੇ ਚੰਗੇ ਪਾਜੂ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੁੱਲ ਸੰਭੀ ਪਲੀ ਤੇ ਵਜਨ ਵਜੂਦ ਵਾਲੀ ਮੱਝ ਆ। ਪਹਿਲੇ ਸੂਏ ਬਾਈ ਦੱਸਦਾ ਬਈ ਉਮੀਦ ਤਾਂ ਬਾਹਲੇ ਦੁੱਧ ਦੀ ਆ, ਪਰ ਸੇਵਾ ਸੰਭਾਲਦਾ ਹੁੰਦਾ, ਜਿੰਨੀ ਅਗਲਾ ਘਰ ਜਾ ਕੇ ਸਾਂਭ ਲੂਗਾ, ਸੇਵਾ ਕਰ ਲੂਗਾ, ਓਨਾ ਦੁੱਧ ਇਹਦਾ ਲੈ ਸਕਦਾ। ਤੇ ਡਿਮਾਂਡ ਕੀ ਡਿਮਾਂਡ ਆ ਜੀ ਇਹਦੀ?
ਜੀ ਡੇਢ ਲੱਖ ਰੁਪਈਆ ਜਾ।
ਹੋ ਜੂ ਮਾਣ ਤਾਣ ਮਾੜਾ ਮੋਟਾ?
ਹਾਂ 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 ਜੀ।
ਠੀਕ ਹੈ ਵੀਰੇ।
ਨਹੀਂ, ਮਾਨ ਤਾਨ ਤਾਂ ਇਹਦਾ ਤੈਨੂੰ ਆਪ ਹੀ ਪਸ਼ੂ ਦੇਖ ਕੇ ਦੇਖ ਲਓ, ਇਸ ਮਾਨ ਤਾਨ ਤਾਂ ਕੀ ਹੋਣਾ।
ਸਹੀ ਗੱਲ ਹੈ ਜੀ, ਕਿਉਂਕਿ ਕੋਈ ਵੀ ਆਪਾਂ ਚੰਗੀ ਚੀਜ਼ ਲੈਣ ਜਾਂਦੇ ਆ ਨਾ, ਕੀਮਤ ਹਮੇਸ਼ਾ ਉਹਦੀ ਚੰਗੀ ਹੁੰਦੀ ਆ, ਜਾਇਜ਼ ਡਿਮਾਂਡ ਆ।
ਹਾਂ ਹਾਂ ਹਾਂ।
ਹੁਣ ਜੇ ਕੋਈ ਵੀਰ ਕਹੂਗਾ ਬਈ ਲੱਖ ਦੀ ਦੇ ਦਿਓ ਜਾਂ ਇੰਨੇ ਦੀ ਦੇ ਦਿਓ, ਉਹ ਚੀਜ਼ ਦਾ ਫਿਰ ਤੁਹਾਨੂੰ ਵੀ ਪਤਾ ਬਈ ਇੰਨੇ ਦੀ ਚੀਜ਼ ਹੈ ਨੀ ਗੀ।
ਨਹੀਂ ਨਹੀਂ, ਇਹ ਤਾਂ ਲੈਣ ਦੇਣ ਵਾਲਾ ਲੈਣ ਦੇਣਾ ਮੁੱਲ ਕੀਤਾ, ਲੈਣ ਦੇਣ ਵਾਲਾ।
ਠੀਕ ਆ, ਲੈਣ ਦੇਣ ਵਾਲਾ ਬਾਈ ਕਹਿੰਦਾ ਮੁੱਲ ਕੀਤਾ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਿਆ। ਚਲੋ ਮਾੜਾ ਮੋਟਾ ਆਏ ਗਏ ਦਾ ਮਾਣ ਤਾਣ ਮਾੜਾ ਮੋਟਾ ਜ਼ਰੂਰ ਕੀਤਾ ਜਾਊਗਾ, ਪਰ ਬਾਹਲਾ ਇਹਦੇ ਚ ਓਲੇ ਵਾਲੀ ਗੱਲ ਨਹੀਂ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।